ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਪੜ੍ਹੇ ਲਿਖੇ ਸੂਝਵਾਨ ਅਮਰੀਕਾ ਦੇ ਵਕੀਲ, ਖਾਲਿਸਤਾਨ ਦੇ ਰਾਸ਼ਟਰਪਤੀ ਗੁਰਪਤਵੰਤ ਸਿੰਘ ਪੰਨੂ ਦੀ। ਉੱਪਰ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇੱਕ ਨੇ ਨਵੀਂ ਵੀਡੀਓ ਪਾਈ ਹੋ ਛੱਬੀ ਜਨਵਰੀ ਫਲਾਨਾ ਧਮਕਾ, ਠੀਕ ਆ। ਇਹ ਇਹਨਾਂ ਨੇ ਖਾਲਿਸਤਾਨ ਬਣਾਉਣਾ, ਇਹ ਖਾਲਸੇ ਰਾਜ ਦੀ ਗੱਲ ਕਰਦੇ ਆ। ਦੇਖੋ, ਇਹ ਵਕੀਲ ਨੇ, ਇਹਨਾਂ ਨੇ ਦੇਸ਼ ਬਣਾ ਕੇ ਚਲਾਉਣਾਗਾ, ਤੇ ਜਿਹਨਾਂ ਦੇਸ਼ ਚਲਾਉਣਾ ਹੁੰਦਾ ਇਸ ਤਰ੍ਹਾਂ ਕਰਦੇ ਹੁੰਦੇ ਆ। ਪੁੱਛਣਾ ਇਹਨਾਂ ਨੂੰ ਕੀ ਹੋਵੇ ਯਾਰ, ਠੀਕ ਆ। ਰੇਲ ਦੀ ਝੰਡਾ ਗੱਡ ਕੇ ਵੀਡੀਓ ਪਾ ਕੇ ਮੁੜ ਕੇ ਅੱਗ ਲਾਈ ਡੱਬੂ ਕੰਧ ਤੇ, ਤੁਹਾਡਾ ਕੰਮ ਉਹ ਆ। ਕਿਸੇ ਦੀ ਬਾਂਹ ਫੜੀ ਆ ਤੁਸੀਂ ਅੱਜ ਤੱਕ? ਤੁਹਾਡਾ ਇੱਕ ਸ਼ਬਦ ਵੀ ਆਪਣੇ ਭਾਈਚਾਰੇ ਬਾਰੇ ਬੋਲਿਆ ਤੂੰ? ਆਪਣੇ ਭਾਈਚਾਰੇ ਬਾਰੇ ਤੇਰੀ ਗੱਲ ਕਰਦਾ ਮੈਂ, ਜਿਹੜੇ ਸਿੱਖਾਂ ਦੀ ਗਰੋਮਿੰਗ ਕਰਦੇ ਪਏ ਆ, ਤੇਰਾ ਇੱਕ ਸ਼ਬਦ ਵੀ ਨਹੀਂ ਬੋਲਿਆ। ਸਿੱਖਾਂ ਦੀਆਂ ਕੁੜੀਆਂ ਦੀ ਗਰੋਮਿੰਗ ਹੋ ਰਹੀ ਆ, ਪੂਰੇ ਵਰਲਡ ਪੱਧਰ ਤੇ ਹੋ ਰਹੀ ਆ, ਪਰ ਤੇਰਾ ਇੱਕ ਬਿਆਨ ਵੀ ਆਇਆ? ਕਿੰਨੀਆਂ ਕੁੜੀਆਂ ਸਿੱਖਾਂ ਦੀ ਗਰੋਮਿੰਗ ਹੋ ਰਹੀ ਆ ਇੰਗਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ? ਇੰਗਲੈਂਡ ਦੇ ਵਿੱਚ ਪਾਰਲੀਮੈਂਟ ਦੇ ਮੁੱਦੇ ਉੱਠ ਖੜੇ ਆ ਆ ਗਰੋਮਿੰਗ ਬਾਰੇ, ਪਰ ਤੁਹਾਡੀ ਜ਼ਬਾਨ ਚੋਂ ਇੱਕ ਸ਼ਬਦ ਨਿਕਲਿਆ? ਨਹੀਂ ਨਿਕਲਿਆ। ਸਿੱਖਾਂ ਦਾ ਪੱਤਾ ਪੱਤਾ ਸਿੰਘਾਂ ਦਾ ਬੈਰੀ। ਤੁਸੀਂ ਹਿੰਦੂ ਦੀ ਗੱਲ ਕਰਦੇ ਹੋ, ਸਾਰੇ ਬੈਰੀ ਆ ਸਿੱਖਾਂ ਦੇ। ਤੁਸੀਂ ਵੀ ਹੋ, ਤੁਸੀਂ ਵੀ ਬੈਰੀ ਹੋ, ਸਾਡਾ ਮੰਨਣਾ ਇਹ ਆ, ਠੀਕ ਆ। ਕਿਉਂਕਿ ਤੁਸੀਂ ਅੱਗ ਲਾ ਰਹੇ ਹੋ। ਜੇ ਤੁਸੀਂ ਕੁਝ ਕਰਨਾ ਚਾਹੁੰਦੇ ਨਾ, ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਲੈ ਕੇ ਜਾਂਦੇ, ਦਿਮਾਗੀ ਪੱਧਰ ਤੇ ਉਹਨਾਂ ਨੂੰ ਕਮਜ਼ੋਰ ਨਾ ਬਣਾਉਂਦੇ ਤੁਸੀਂ, ਉਹਨਾਂ ਨੂੰ ਪੂਰਾ ਪ੍ਰਫੁੱਲਤ ਕਰਦੇ ਵੀ ਹਾਂ, ਨੌਲੇਜ ਦਿੰਦੇ ਵੀ ਰਾਜ ਸਿੱਖਾਂ ਦਾ ਰਾਜ ਕੀ ਸੀ, ਕਿਸ ਤਰ੍ਹਾਂ ਹੁੰਦੇ ਆ ਰਾਜ, ਪੜ੍ਹਾਈ ਵੱਲ ਪਾਸੇ ਲੈ ਕੇ ਜਾਂਦੇ, ਪਰ ਉਧਰ ਤੁਸੀਂ ਲੈ ਕੇ ਨਹੀਂ ਗਏ। ਆਹ ਲੋਕਾਂ ਦੇ ਪੁੱਤਾਂ ਜੇਲ੍ਹ ਚ ਕਰਵਾ ਦਿੱਤੇ ਆ, ਬੈਠੇ ਹੋ ਬਾਹਰ, ਠੀਕ ਆ। ਰੱਬ ਦਾ ਵਾਸਤਾ, ਪੰਜਾਬ ਹਰ ਬੇਰੀ ਧੋਖਾ ਖਾ ਰਿਹਾ ਹੈਗਾ। ਜਿਹੜਾ ਆਉਂਦਾ ਪੰਜਾਬ ਨੂੰ ਅੱਗ ਲਾ ਕੇ ਚਲਿਆ ਜਾਂਦਾ। ਪੰਜਾਬ ਨੇ ਚੁਰਾਸੀ ਵੀ ਦੇਖ ਲਈ ਆ, ਠੀਕ ਆ ਨਾ। ਹੁਣ ਵੀ ਨਸ਼ੇ ਦੇ ਨਸ਼ੇ ਦੇ ਪੁੱਤ ਡੁੱਬੀ ਜਾ ਰਹੇ ਆ ਪੰਜਾਬ ਦੇ ਲੋਕੀ, ਬੱਚੇ। ਉਧਰ ਹੀ ਕਦੇ ਗੱਲ ਕੀਤੀ ਆ ਤੁਸੀਂ? ਉਥੋਂ ਕੱਢਣਾ ਕਿੱਦਾਂ ਗਾ? ਇੱਕ ਵੀ ਬੰਦਾ ਪੰਜਾਬ ਦੇ ਪੱਖ 'ਚ ਵੀ ਹੈ ਨਹੀਂਗਾ, ਇੱਕ ਵੀ ਬੰਦਾ ਪੰਜਾਬ ਦੇ ਪੱਖ 'ਚ ਹੋਵੇ। ਜਿਹੜਾ ਆਉਂਦਾ ਅੱਗ ਲਾਊ, ਜਿਹੜਾ ਆਉਂਦਾ ਅੱਗ ਲਾਉਂਦਾ। ਕਿਉਂ ਗਲਤੀ ਸਾਡੇ ਲੋਕਾਂ ਦੀ ਵੀ ਆ, ਕਿਉਂਕਿ ਪੜ੍ਹੇ ਲਿਖੇ ਨਹੀਂ, ਅਸੀਂ ਜਾਂਦੇ ਬਾਬਿਆਂ ਦੇ ਮਗਰ। ਇਹਦੀ ਗੱਲ ਬਾਅਦ ਚ ਕਰਦੇ ਆ, ਪਹਿਲਾਂ ਪੰਨੂ ਸਾਹਿਬ ਦੀ ਗੱਲ ਕਰਦੇ ਆ। ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ ਯਾਰ, ਕਿੰਨੀਆਂ ਕੁੜੀਆਂ ਗਰੋਮਿੰਗ ਹੋ ਗਈ, ਇੱਕ ਸ਼ਬਦ ਤਾਂ ਬੋਲ ਪੈਂਦਾ ਤੇਰੇ ਮੂੰਹ ਚੋਂ, ਇੱਕ ਸ਼ਬਦ ਤਾਂ ਨਿਕਲ ਜਾਂਦਾ। ਜਿਹੜਾ ਆਉਣਾ ਅੱਗ ਲਾਉਣੀ ਆ ਬਸ, ਆਪ ਚੁੱਪ ਕਰਕੇ ਬਹਿ ਜਾਣਾ। ਰੱਬ ਦਾ ਵਾਸਤਾ ਪੰਨੂ ਸਾਹਿਬ, ਪੜ੍ਹੇ ਲਿਖੇ ਹੋ ਤੁਸੀਂ, ਕਹਿੰਦੇ ਸ਼ਰਮ ਆਉਂਦੀ ਤੁਹਾਨੂੰ, ਠੀਕ ਆ ਨਾ। ਤੁਸੀਂ ਰੈਫਰੈਂਡਮ ਕਰਾਉਂਦੇ ਹੋ, ਸਿੱਖਾਂ ਦੇ ਨਗਰ ਕੀਰਤਨ ਦਾ ਵਿਰੋਧ ਹੁੰਦਾ, ਠੀਕ ਆ। ਰੈਫਰੈਂਡਮ ਦੇ ਵਿੱਚ ਕਿਰਪਾਨਾਂ ਕੱਢ ਕੇ ਚਲਾਈਆਂ ਹੋਈਆਂ ਨੇ, ਠੀਕ ਆ। ਤੁਸੀਂ ਲੜਦੇ ਹੋ, ਇਹ ਚੀਜ਼ਾਂ ਨਹੀਂ ਦਿਖਾਈ ਦੀਆਂ ਹੁੰਦੀਆਂ।
ਤੁਹਾਡੇ ਨਾਲ ਤਿੰਨ ਮਿੰਟ ਬੰਦਾ ਗੱਲ ਕਰ ਲੈਣਾ, ਚੌਥੇ ਮਿੰਟ ਦੀ ਕਿਰਪਾਨ ਕੱਢ ਲੈਂਦੇ ਹੋ, ਮਾਰਨ ਤੱਕ ਆ ਜਾਂਦੇ ਹੋ। ਜਿਨ੍ਹਾਂ ਨੇ ਦੇਸ਼ ਚਲਾਉਣੇ ਹੁੰਦੇ ਆ, ਲੋਕ ਪੜ੍ਹੇ ਲਿਖੇ ਤੇ ਸੂਝਵਾਨ ਹੁੰਦੇ ਆ, ਉਹਨਾਂ ਨੂੰ ਪਤਾ ਦੇਸ਼ ਬਣਾਉਣਾ ਤੇ ਕਿੱਦਾਂ ਚਲਾਉਣਾ ਕਿੱਦਾਂ। ਜਿਹੜੇ ਮੁਲਕਾਂ ਤੁਸੀਂ ਬੈਠੇ ਹੋ, ਮੁਲਕ ਕਿੰਨੇ ਸੋਹਣੇ ਤੇ ਕਿਵੇਂ ਬਣੇ ਆ। ਨਿੱਕੀਆਂ ਨਿੱਕੀਆਂ ਕੰਟਰੀਆਂ ਸੋਹਣੀਆਂ ਨੇ, ਕਿ ਸੋਚ ਕੇ ਦੇਖਿਓ ਤੁਸੀਂ। ਰੱਬ ਦਾ ਵਾਸਤਾ, ਕੰਮ ਨਾ ਕਰੋ ਯਾਰ, ਸਿੱਧੇ ਪਾਸੇ ਜਵਾਕਾਂ ਨੂੰ ਲਾ ਦਿਓ, ਚੰਗੀ ਗੱਲ ਆ। ਧੰਨਵਾਦ ਜੀ। ਆਪਣੇ ਬੇੜੀ ਦੇ ਵੱਟੇ ਆਪਾਂ ਨਾ ਪਾਈਏ। ਧੰਨਵਾਦ ਜੀ।